ਕੀ ਮਾਮਲਾ ਹੈ ਮੈਂ ਸੰਦੀਪ ਸਿੰਘ ਆਈ ਭਾਗੋਪਿਆ ਦਾ ਰਹਿਣ ਵਾਲਾ ਹਾਂ ਗੁਰਤੇਗ ਬਦਰ ਬਸਤੀ ਦਾ ਸਾਡੇ ਫਿਰਨੀ ਦੀ ਲੜਾਈ ਹੋਈ ਦੀ ਰਾਤ ਅਸੀਂ ਘਰੋਂ ਮਾਲੋ ਆਏ ਆ ਦੂਜੇ ਘਰ ਦੇ ਨਾਲ ਪਾਸੇ ਬਾਰ ਬਾਰ ਬੈਠਿਆ ਤੇ ਉਹ ਸਾਨੂੰ ਉਹਨਾਂ ਨੇ ਡੇਢ ਫੁੱਟ ਥਾਂ ਉਹਨਾਂ ਦੇ ਪਿਓ ਨੇ ਪਹਿਲਾਂ ਮਿਲ ਕੇ ਛੱਡਿਆ ਆ ਡੇਢ ਫੁੱਟ ਫਿਰਨੀ ਦਾ ਥਾਂ ਲੰਮਾ ਚਾੜੀ ਕਿ ਫੁੱਟੇਗਾ ਤੇ ਉਹਨੇ ਆਉਂਦਿਆ ਸਾਰੀ ਗਾਲਾਂ ਕੱਢਣੇ ਸ਼ੁਰੂ ਕਰਤੀਆਂ ਤੇ ਉਹ ਥਾਂ ਬਾਅਦ ਦਿੱਤਾ ਵਟ ਬਾਦੀ ਵਟ ਬਾਗੇ ਫਿਰਨੀ ਦੀਆਂ ਏਟਾਂ ਟਾ ਕੇ ਵੇਚ ਸੌਟਤੀਆਂ ਫੇਰ ਉਹਨੇ ਜੀ ਫੇਰ ਚਲਾਉਣੇ ਸ਼ੁਰੂ ਕਰਤੇ ਇੱਕ ਫੇਰ ਮੇਰੇ ਚਾਚੇ ਦੇ ਮੇਰੇ ਚਾਚੇ ਦੇ ਮੁੰਡੇ ਨੂੰ ਲੱਗਾ ਜੀ ਚਾਚੇ ਦੇ ਪੋਤਰੇ ਨੂੰ ਲੱਗਾ ਇੱਕ ਫੇਰ ਤੇ ਦੂਜਾ ਫੇਰ ਆ ਮੇਰੇ ਨਾਲ ਪਏ ਨੇ ਮੇਰੇ ਚਾਚੇ ਦਾ ਮੁੰਡਾ ਇਹਦੇ ਧੌਣ ਦੇ ਕੋਲ ਜੀ ਲੰਗਿਆ ਜੀ ਤੇ ਅਸੀਂ ਤਾਂ ਮਸਾਂ ਬਚੀ ਜੀ ਮੰਨ ਲਓ ਪਰ ਉਹਨੂੰ ਮੁੰਡਾ ਸਾਡਾ ਮਾਰਦਾ ਜੀ ਕੀ ਮੰਗ ਕਰਦੇ ਮਾਂ ਕਰਦੇ ਵੱਤਵਾਦੇ ਨੂੰ ਸਜ਼ਾ ਹੋਵੇ ਨਹੀਂ ਭਾਗ ਦੇ ਹੀ ਕਰਦੇ ਜੇ ਜੇ ਮੰਨ ਲਓ ਤਾਂ ਤੜਾਂਤਰ ਕਰਕੇ ਉਹਨਾਂ ਨੇ ਬੰਦੂਕਾਂ ਜਾਂਦੀਆਂ ਤਿੰਨ ਚਾਰ ਜਣੇ ਆਏ ਅਮਰਜੀਤ ਸਿੰਘ ਮੁੰਡੇ ਦਾ ਨਾਮ ਹੈਗਾ ਜੀ ਪ੍ਰਦੀਪ ਸਿੰਘ ਅਮਰਜੀਤ ਦਾਰਾ ਮਾਮਲਾ ਮੈਂ ਮੇਰਾ ਨਾਮ ਭਗਵਿੰਦ ਸਿੰਘ ਹੈ ਜੀ ਮੈਂ ਪਿੰਡ ਭਾਗੋਕੇ ਦਾ ਰਹਿਣ ਵਾਲਾ ਜੇ ਕੱਲ ਰਾਤੀ ਸਾਡੇ ਪਿੰਡ ਥੋੜੀ ਚੱਲੀ ਏ ਉਹਦੇ ਚ ਜੇ ਡੇਰਾ ਮੇਰਾ ਪਤੀਜਾ ਉਹਦੀ ਮੌਤ ਹੋਈ ਆ ਬੱਚੇ ਦੀ ਉਮਰ 17 ਸਾਲ ਆ ਸਿਰਫ ਤੇ ਦੋ ਮੇਰੇ ਭਰਾ जख्मी ਹੋਏ ਜੀ ਉਹ ਜੇਰੇ ਇਲਾਜ ਦਾ ਸਿਵਲ ਹਸਪੀਟਲ ਸਿਵਲ ਹਸਪਤਲ ਜੀਰੇ ਵਿਕੇ ਅ ਰਾਤੀ ਹੋਇਆ ਐ ਤਾਂ ਕਿ ਪ੍ਰਦੀਪ ਸਿੰਘ ਤੇ ਅਮਰਜੀਤ ਸਿੰਘ ਆ ਆ ਕੇ ਗਾਲੀ ਗਲੋਚ ਸ਼ੁਰੂ ਕੀਤਾ ਉਹਨਾਂ ਨੇ ਜੀ ਪਿੰਡ ਦੇ ਫਰਨੀ ਦੀ ਉੱਤੇ ਗਾਇ ਗਲੋਚ ਕਰਕੇ ਨਾਲ ਉਹ ਆਪਦੇ ਹਥਿਆਰ ਲੈ ਕੇ ਆਏ ਸੀ ਹਥਿਆਰ ਲੈ ਕੇ ਉਹਨਾਂ ਨੇ ਗੋਲੀ ਚਲਾਈ ਜਿੱਦੀ ਕਿ ਸਿੱਧੀ ਗੋਲੀ ਬੱਚੇ ਦੇ ਛਾਤੀ ਤੇ ਲੱਗੀ ਐ ਤੇ ਮੌਕੇ ਤੇ ਹੀ ਬੱਚੇ ਦੀ ਮੌਤ ਹੋ ਗਈ ਤੇ ਝਗੜੇ ਦੇ ਉਹ ਆਏ ਨੇ ਉਹਨਾਂ ਨੇ ਜਿਹੜੀ ਪਿੰਡ ਦੀ ਨਿਸ਼ਾਨਦੇਹੀ ਹੋਈ ਹੋਈ ਆ ਫਰਨੀ ਦੀ ਉਹ ਸਾਰੀਆਂ ਵੱਟਾਂ ਬਾਤੀਆਂ ਸਾਰੀਆਂ ਤੇ ਜਿਹੜੀ ਨਾਲ-ਨਾਲ ਕਿਨਾਰੇ ਤੇ ਇੱਟ ਲੱਗੀ ਹੋਈ ਆ ਉਹਦੇ ਬਨੇਰਾ ਲੱਗਾ ਹੋਇਆ ਉਹ ਵੀ ਉਹਨਾਂ ਨੇ ਇੱਟਾਂ ਵੀ ਢਾਤੀਆਂ ਸਾਰੀਆਂ ਇਸ ਤੇ ਗਾਲੀਕਲੋਚ ਕਰਦੇ ਪਏ ਸੀ ਇਹਦੇ ਕਰਕੇ ਪਿੰਡ ਦੇ ਹੋਰ ਵੀ ਸਾਰੇ ਲੋਕ ਇਕੱਠੇ ਹੋ ਗਏ 25 20 25 ਜਣੇ ਉੱਥੇ ਇਕੱਠੇ ਸੀਗੇ ਉਹ ਆਪਦੇ ਨਾਲ ਪਹਿਲਾਂ ਹੀ ਨਾਲ ਲੈ ਕੇ ਆਏ ਸੀਗੇ ਆਪੇ ਫਾਇਰ ਆਮ ਲੈ ਕੇ ਆਏ ਸੀਗੇ ਆਉਂਦੇ ਹੀ ਉਹਨਾਂ ਨੇ ਜਦੋਂ ਗਾਲੀਕਲੋਚ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਆ ਆਵੇ ਗਨ ਚਲਾਤੀ ਜਿਹੜੀ ਕਿ ਬੱਚੇ ਤੇ ਲੰਗੀ ਆ ਤੇ ਇੱਕ ਜਣੇ ਦੇ ਕੋਲੋਂ ਦੀ ਧੌਣ ਦੇ ਕੋਲੋਂ ਤੇ ਛੋਕੇ ਲੰਗੀ ਆ ਜਿਹਦੇ ਨਾਲ ਉਹਦੀ ਧੌਣ ਦੇ ਉੱਤੇ ਪੂਰੀ ਸੋਜਿਸ਼ ਹੋ ਗਈ ਆ ਤੇ ਇੱਕ ਜਣੇ ਦਾ ਉਹਨਾਂ ਨੇ ਗਨ ਦੇ ਵੱਟ ਮਾਰ ਕੇ ਸਿਰ 파ੜਤਾ ਜੀ ਹਾਂ ਜੀ ਰਾਤੀ 11:30 ਵਜੇ ਸਾਡੇ ਸਿਵਲ ਹਸਪਤਾਲ ਜੀਰਾ ਵਿਖੇ ਇੱਕ 17 ਸਾਲ ਦਾ ਲੜਕਾ ਕਰਮਜੋਤ ਕਰਮਨਜੋਤ ਨਾਮ ਦੇ ਨਾਲ ਭਾਗੋ ਕੇ ਤੋਂ ਲੈ ਕੇ ਆਏ ਸੀਗੇ ਜਿਹਦੇ ਕਿ ਛਾਤੀ 'ਚ ਗੋਲੀ ਵੱਜੀ ਸੀਗੀ ਤੇ ਬ੍ਰੌਡ ਡੈਟ ਸੀਗੇ ਉਹਨੂੰ ਹੁਣ ਮੋਰਚੀਚ ਰੱਖਤਾ ਹੈ ਬਾਕੀ ਪੁਲਿਸ ਕਾਰਵਾਈ ਕਰੇਗੀ। ਹਾਂਜੀ ਰਾਤੀ 11:30 ਵਜੇ ਸਾਡੇ ਸਿਵਲ ਹਸਪਤਾਲ ਜੀਰਾ ਵਿਖੇ ਇੱਕ 17 ਸਾਲ ਦਾ ਲੜਕਾ ਕਰਮਜੋਤ ਕਰਮਜੋਤ ਨਾਮ ਦੇ ਨਾਲ ਭਾਗੋ ਕੇ ਤੋਂ ਲੈ ਕੇ ਆਏ ਸੀਗੇ ਜਿਹਦੇ ਕੀ ਛਾਤੀ 'ਚ ਗੋਲੀ ਵੱਜੀ ਸੀਗੀ ਤੇ ਬਰਾਡ ਡੈਟ ਸੀਗਾ। ਉਹਨੂੰ ਹੁਣ ਮੋਰਚੀਚ ਰੱਖਤਾ ਹੈ ਬਾਕੀ ਪੁਲਿਸ ਕਾਰਵਾਈ ਕਰੇਗੀ।